ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ ਆਪਾਂ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਦੀ, ਜਾਣੀ ਕਿ ਜਿਸ ਨੂੰ ਲੋਕ ਨਾਟ ਗਿਆਰਾਂ ਵੀ ਕਹਿ ਰਹੇ ਨੇ ਤੇ ਸਿੱਧੂ ਮੂਸੇਵਾਲੇ ਦਾ ਵੀ ਨਾਮ ਦੇ ਰਹੇ ਨੇ ਕਿ ਸਿੱਧੂ ਮੂਸੇਵਾਲਾ ਮੁੜ ਵਾਪਸ ਆ ਗਿਆ ਹੈ। ਜਿੱਥੇ ਸਿੱਧੂ ਮੂਸੇਵਾਲੇ ਦੇ ਭਰਾ ਦੀ ਆਉਣ ਦੀ ਖੁਸ਼ੀ ਪੂਰੀ ਦੁਨੀਆ ਦੇ ਵਿੱਚ ਹੈ, ਉੱਥੇ ਹੀ ਹੁਣ ਜੋ ਇਹ ਸਾਹਮਣੇ ਖਬਰ ਆਈ ਹੈ ਕਿ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਦੀ ਐਂਟਰੀ ਬਹੁਤ ਜ਼ਬਰਦਸਤ ਹੋਣ ਵਾਲੀ ਹੈ, ਕਿਉਂਕਿ ਹੁਣ ਜਦੋਂ ਉਸ ਨੂੰ ਘਰੇ ਲੈ ਕੇ ਆਉਣਾ ਹੈ ਤਾਂ ਉਸ ਨੂੰ ਕਹਿ ਰਹੇ ਨੇ ਕਿ ਉਨਾਹਠ ਗਿਆਰਾਂ ਟਰੈਕਟਰ ਦੇ ਉੱਤੇ ਹੀ ਲੈ ਕੇ ਘਰ ਆਇਆ ਜਾਵੇਗਾ। ਅਤੇ ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦਾ ਜੋ ਫੇਵਰਟ ਟਰੈਕਟਰ ਸੀ ਉਨਾਹਠ ਗਿਆਰਾਂ ਸੀ, ਉਸ ਨੇ ਆਪਣੇ ਗਾਣਿਆਂ ਵਿੱਚ ਵੀ ਜ਼ਿਕਰ ਕੀਤਾ ਹੈ ਉਨਾਹਠ ਗਿਆਰਾਂ ਟਰੈਕਟਰ ਦਾ। ਅਤੇ ਹੁਣ ਉਸ ਟਰੈਕਟਰ ਦੇ ਉੱਤੇ ਹੀ ਸਿੱਧੂ ਮੂਸੇ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਨੂੰ, ਯਾਨੀ ਕਿ ਸ਼ੁਭਦੀਪ ਨੂੰ ਟਰੈਕਟਰ ਦੇ ਉੱਤੇ ਹੀ ਘਰ ਲਿਆਂਦਾ ਜਾਵੇਗਾ।